ਪ੍ਰੇਮ ਵਿਆਹ ਦਾ ਖੌਫਨਾਕ ਅੰਤ ਹੋਇਆ ਤੇ ਗੁੱਸੇ ਦੇ ਵਿੱਚ ਪਿਓ ਨੇ ਆਪਣੇ ਹੱਥੀਂ ਆਪਣੀ ਹੀ ਧੀ ਦਾ ਘਰ ਉਜਾੜ ਕੇ ਰੱਖ ਦਿੱਤਾ ਹੈ। ਇਹ ਸਨਸਨੀਖੇਜ਼ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ, ਜਿੱਥੇ ਕਿ ਧੀ ਦੇ ਵੱਲੋਂ 5 ਸਾਲ ਪਹਿਲਾਂ ਪਿੰਡ ਦੇ ਵਿੱਚ ਹੀ ਇੰਟਰਕਾਸਟ Love Marriage ਕਰਵਾਈ ਗਈ ਸੀ, ਜੋ ਕਿ ਇਹ ਰਿਸ਼ਤਾ ਉਸ ਕੁੜੀ ਦੇ ਪਿਓ ਨੂੰ ਮਨਜ਼ੂਰ ਨਹੀਂ ਸੀ, ਪਰ ਉਸਨੇ ਖੁੰਦਕ ਰੱਖੀ ਅਤੇ ਹੁਣ 5 ਸਾਲਾਂ ਬਾਅਦ ਸ਼ਰੇ ਬਾਜ਼ਾਰ ਤੇਜ਼ਧਾਰ ਹਥਿਆਰ ਦੇ ਨਾਲ ਆਪਣੀ ਧੀ ਅਤੇ ਦੋਹਤੀ ਤੇ ਵਾਰ ਕੀਤਾ ਹੈ। ਉਸ ਭਿਆਨਕ ਹਮਲੇ ਦੇ ਵਿੱਚ ਜਿਹੜੀ ਕਿ ਕੁੜੀ ਹੈ ਜੈਸਮੀਨ ਕੌਰ, ਉਸ ਦੀ ਤਾਂ ਮੌਤ ਹੋ ਜਾਂਦੀ ਹੈ, ਜਦਕਿ ਮਾਸੂਮ ਧੀ ਜਿਹੜੀ ਕਿ ਹੈਗੀ ਇਸ ਵੇਲੇ ਹਸਪਤਾਲ ਦੇ ਵਿੱਚ ਦਮ ਤੋੜ ਗਈ ਹੈ। ਸੋ ਬੇਹੱਦ ਇਹ ਜਿਹੜਾ ਕਿ ਰੂਹ ਕੰਬਾਊ ਮਾਮਲਾ ਸੁਣ ਕੇ ਜਿਹੜਾ ਕਿ ਹਰ ਕਿਸੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਰਹੀ ਹੈ। ਬਠਿੰਡਾ ਦਾ ਪਿੰਡ ਹੈ ਵਿਰਕ ਖੁਰਦ, ਜਿੱਥੇ ਦੀ ਇਹ ਹੋਲਨਾਕ ਵਾਰਦਾਤ ਵਾਪਰੀ ਹੈ। ਜਾਣਕਾਰੀ ਦੇ ਮੁਤਾਬਕ ਜੋ ਕੁੜੀ ਹੈ ਉਸ ਦੇ ਵੱਲੋਂ ਆਪਣੇ ਪਰਿਵਾਰ ਦੇ ਖਿਲਾਫ ਜਾ ਕੇ ਪਿੰਡ ਦੇ ਹੀ ਰਹਿਣ ਦੇ ਵਾਲੇ ਇੱਕ ਰਵੀ ਨਾਮਕ ਸ਼ਖਸ ਦੇ ਨਾਲ ਪ੍ਰੇਮ ਵਿਆਹ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਉਸ ਕੁੜੀ ਦੇ ਵੱਲੋਂ ਆਪਣੇ ਪਤੀ ਦੇ ਨਾਲ ਉਸੇ ਪਿੰਡ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਵਿਰਕ ਕਲਾਂ ਦੇ ਵਿੱਚ ਹੀ ਜਿਹੜਾ ਕਿ ਇਹ ਪਰਿਵਾਰ ਹੱਸੀ ਖੁਸ਼ੀ ਰਹਿ ਰਿਹਾ ਹੁੰਦਾ ਹੈ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਵਾਧਾ ਹੁੰਦਾ ਹੈ ਤੇ ਇੱਕ ਮਾਸੂਮ ਧੀ ਉਹਨਾਂ ਦੇ ਘਰ ਜਨਮ ਲੈਂਦੀ ਹੈ, ਪਰ ਲੰਬੜਦਾਰ ਪਿਓ ਦੇ ਵੱਲੋਂ ਆਪਣੇ ਇਸ ਧੀ ਦੇ ਕਾਰੇ ਤੋਂ ਇੰਨਾ ਗੁੱਸਾ ਜ਼ਾਹਰ ਕੀਤਾ ਜਾਂਦਾ ਹੈ ਕਿ ਉਸ ਦੇ ਵੱਲੋਂ ਖੁੰਦਕ ਰੱਖੀ ਜਾਂਦੀ ਹੈ ਤੇ ਜਦੋਂ ਅੱਜ ਜਿਹੜੀ ਕਿ ਲੜਕੀ ਆਪਣੀ ਮਾਸੂਮ ਬੱਚੀ ਦੇ ਨਾਲ ਜਾ ਰਹੀ ਹੁੰਦੀ ਹੈ ਡਾਕਟਰ ਦੇ ਕੋਲ, ਤਾਂ ਰਸਤੇ ਦੇ ਵਿੱਚ ਉਹ ਬੱਸ ਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ ਕਿ ਇਸੇ ਦੌਰਾਨ ਉਸ ਕੁੜੀ ਦਾ ਪਿਓ ਆਉਂਦਾ ਹੈ ਅਤੇ ਇੱਕ ਨੋਕੀਲੀ ਚੀਜ਼ ਦੇ ਨਾਲ ਆਪਣੀ ਧੀ ਦੇ ਸਿਰ ਦੇ ਉੱਪਰ ਹਮਲਾ ਕਰਨਾ ਸ਼ੁਰੂ ਕਰ ਦਿੰਦਾ ਹੈ ਅਤੇ ਮੌਕੇ ਤੇ ਹੀ ਜੈਸਮੀਨ ਕੌਰ ਦੀ ਜਿਹੜੀ ਕਿ ਮੌਤ ਹੋ ਜਾਂਦੀ ਹੈ, ਜਦਕਿ ਉਸ ਦੀ ਮਾਸੂਮ ਧੀ ਹਸਪਤਾਲ ਦੇ ਵਿੱਚ ਦਮ ਤੋੜ ਗਈ ਹੈ। ਉਧਰ ਮ੍ਰਿਤਕਾ ਦੇ ਪਤੀ ਦੇ ਵੱਲੋਂ ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੂਰੇ ਘਟਨਾਕ੍ਰਮ ਦਾ ਜਾਇਜ਼ਾ ਲਿਆ। ਮੌਕੇ ਤੋਂ ਫਰਾਰ ਕਾਤਲ ਪਿਓ ਅਤੇ ਭਰਾ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਇਸ ਹੋਲਨਾਕ ਵਾਰਦਾਤ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ।
ਤੇ ਪਿੰਡ ਬਿਰਕ ਕਲਾਂ ਜੀ ਸਾਨੂੰ ਕੰਟਰੋਲ ਰੂਮ ਤੋਂ ਫੋਨ ਮਸੂਲ ਹੋਇਆ ਸੀਗਾ ਵੀ ਉੱਥੇ ਕੋਈ ਘਟਨਾ ਹੋਈ ਹੈ।
ਹੂੰ।
ਮੌਕੇ ਤੇ ਪਹੁੰਚੇ, ਇੱਥੇ ਮੌਕੇ ਤੇ ਇੱਕ ਲੜਕੀ ਦੀ ਡੈੱਡ ਬੋਡੀ ਪਈ ਸੀਗੀ ਤੇ ਇੱਕ ਬੱਚੀ ਨੂੰ ਹਸਪਤਾਲ ਲੈ ਕੇ ਗਿਆ ਕੋਈ।
ਹੂੰ। ਹੂੰ।
ਤੇ ਵੇਖਦੇ ਹਾਂ ਹੁਣ ਕਿਹਨੇ ਕੋਈ ਕਾਰਵਾਈ ਕਰੀ ਹੈ, ਜਿਹਨੇ ਵੀ ਹੈ।
ਕਿੰਨੀ ਕੀ ਉਮਰ ਹੈ ਲੜਕੀ ਦੀ?
ਪੜਤਾਲ ਕਰਦੇ। ਲੜਕੀ ਦੀ ਉਮਰ ਲਗਭਗ 28 ਸਾਲ।
ਕਿੰਨੇ ਵਜੇ ਇਤਲਾਹ ਮਿਲੀ ਤੁਹਾਨੂੰ?
ਸਾਨੂੰ ਤਕਰੀਬਨ 10:30।
ਇਹ ਬਹੁਤ ਡੈਡ ਸੀ ਹੈਗਾ ਸਾਹ ਬਿਲਕੁਲ ਖਤਮ ਹੋ ਚੁੱਕੀ ਸੀ।
ਹਾਂਜੀ। ਹਾਂਜੀ, ਉਹ ਜਿਹੜੀ ਲੜਕੀ ਸੀ ਉਹ ਤਾਂ ਡੈੱਡ ਹੋ ਚੁੱਕੀ ਸੀ, ਬੱਚੀ ਦਾ ਹਸਪਤਾਲ ਜਾ ਕੇ ਪਤਾ ਲੱਗੂਗਾ।
ਤੇ ਜਿਹੜੀ ਬੱਚੀ ਹੈ?
ਇਹ ਕਿਹੜਾ
ਅੱਛਾ, ਕੁਝ ਪਿੰਡ ਵਾਲਿਆਂ ਨੇ ਦੱਸਿਆ ਕੁਝ ਕੌਣ ਹੈ, ਕਿੱਥੋਂ ਦੇ ਰਹਿਣ ਵਾਲੇ ਹੈ ਕੁਝ?
ਇਹ ਪਿੰਡ ਦੀ ਰਹਿਣ ਵਾਲੇ ਇਸੇ ਦੀ, ਬਿਰਕਾਂ ਦੀ।
ਰੀਜ਼ਨ ਨਹੀਂ ਕੋਈ ਦੱਸਿਆ ਕੀ ਕੌਣ ਹੈ ਮਾਰਨ ਵਾਲਾ?
ਨਹੀਂ, ਇਹ ਨਹੀਂ ਪਤਾ ਲੱਗਿਆ ਜੀ, ਹਜੇ ਪੜਤਾਲ ਸ਼ੁਰੂ ਕਰੀ ਹੈ ਨਹੀਂ ਬਸ।
ਤੇ ਠੀਕ ਹੈ ਜੀ। ਹੁਣ
ਕਿਹੜੀ ਕਿਹੜੀ ਟੀਮ ਆਈ ਹੈ ਸਰ ਆਪਣੀ?
FSL team ਆਈ ਹੈ ਬਾਕੀ।
ਕੀ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਡਿਪਟੀ ਸਾਹਿਬ ਆਏ ਜੀ। ਬਸ ਪਰਚਾ ਦਰਜ ਕਰਕੇ ਦੇਖਦੇ ਹਾਂ।
ਨਾਂ ਦੱਸਿਆ ਕੁੜੀ ਦਾ ਕੀ ਹੈ?
ਨਹੀਂ ਪਤਾ ਜੀ।